ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਥਾਣਾ ਕਾਠੱਗੜ ਦੇ ਅਧੀਨ ਆਉਂਦੇ ਪਿੰਡ ਆਂਸਰੋ ਵਿਖੇ 12 ਅਗਸਤ ਨੂੰ ਇੱਕ ਨੌਜਵਾਨ ਵੱਲੋਂ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਚੌਂਕੀ ਆਂਸਰੋ ਇੰਚਾਰਜ ਸਿਕੰਦਰਪਾਲ ਨੇ ਦੱਸਿਆ ਕਿ ਅਸ਼ਵਨੀ ਸ਼ਰਮਾ ਪੁੱਤਰ ਗੁਰਮੇਲ ਰਾਮ, ਜਿਸ ਦੀ ਉਮਰ 34 ਸਾਲ ਹੈ, ਪਿੰਡ ਖੜਕੜਾਂ ਦਾ ਰਹਿਣ ਵਾਲਾ ਨੌਜਵਾਨ ਸੀ, ਜੋ ਕਿ ਜਿੰਮ ਦਾ ਕੰਮ ਕਰਦਾ ਸੀ ਅਤੇ ਵਿਆਹਿਆ ਹੋਇਆ ਸੀ। police ਮੁਤਾਬਿਕ ਪਰਿਵਾਰ ਮੈਂਬਰਾਂ ਅਨੁਸਾਰ 12 ਅਗਸਤ ਨੂੰ ਉਹ ਘਰੋਂ ਬਿਨਾਂ ਦੱਸੇ ਚਲਾ ਗਿਆ ਸੀ ਤੇ ਉਸਨੇ ਆਂਸਰੋ ਨਹਿਰ ਵਿੱਚ ਛਾਲ ਮਾਰ ਦਿੱਤੀ। ਮ੍ਰਿਤਕ ਦੇ ਪਰਿਵਾਰ ਮੈਂਬਰਾਂ ਅਨੁਸਾਰ ਅਸ਼ਵਨੀ ਕੁਮਾਰ ਦਾ ਘਰ ਵਿੱਚ ਕਿਸੇ ਨਾਲ ਵੀ ਕੋਈ ਵੀ ਝਗੜਾ ਨਹੀਂ ਹੋਇਆ ਸੀ ਅਤੇ ਉਹ ਬਿਨਾਂ ਦੱਸੇ 12 ਅਗਸਤ ਨੂੰ ਘਰੋਂ ਚਲਾ ਗਿਆ ਸੀ। ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਉਸਦਾ ਮੋਟਰਸਾਈਕਲ ਆਂਸਰੋ ਨਹਿਰ ਦੇ ਕੋਲ ਖੜਾ ਹੈ ਤੇ ਕੱਲ੍ਹ ਉਸ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਉਹ ਬਹੁਤ ਸਦਮੇ ਵਿੱਚ ਹਨ ਤੇ ਅੱਜ police ਨੇ ਪੋਸਟਮਾਰਟਮ ਦੇ ਬਾਅਦ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਕਿ ਪਤਾ ਲੱਗਿਆ ਕਿ 12 ਤਰੀਕ ਨੂੰ ਇੱਕ ਮੁੰਡੇ ਨੇ ਛਾਲ ਮਾਰਤੀ ਸੀ ਨਹਿਰ 'ਚ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਿਓ, ਕੀ ਸੀ ਜਾਣਕਾਰੀ?
ਹਾਂਜੀ, ਇਹ ਮੁੰਡਾ ਸੀ ਅਸ਼ਵਨੀ ਕੁਮਾਰ, ਖਟਕੜ ਖੁਰਦ ਪਿੰਡ ਪੈਂਦਾ ਸੀ ਇਹਦਾ ਬੰਗਿਆਂ ਦੇ ਵਿੱਚ। ਇਹ 12 ਤਰੀਕ ਨੂੰ ਘਰੋਂ ਗਿਆ ਸੀਗਾ ਆਪਣੇ ਮੋਟਰਸਾਈਕਲ ਤੇ। ਕੋਈ ਦਿਮਾਗੀ ਟੈਨਸ਼ਨ ਹੋ ਗਈ, ਦਿਮਾਗੀ ਟੈਨਸ਼ਨ ਹੋਣ ਕਰਕੇ ਇਹਨੇ ਜਿਹੜਾ ਸਤਲੁਜ ਦਰਿਆ ਹੈ ਪੁਰਾਣਾ ਪੁਲ, ਉੱਥੋਂ ਛਾਲ ਮਾਰ ਦਿੱਤੀ ਸੀਗੀ ਤੇ ਇਹਦੇ ਜਿਹੜੇ ਵਾਰਸ ਸੀਗੇ ਉਹ ਬੋਡੀ ਨੂੰ ਲੱਭ ਰਹੇ ਸੀ। ਤਾਂ ਜਿਹੜੀ ਕੱਲ੍ਹ ਇਹਦੀ ਬੋਡੀ ਹੈ ਉਹ ਸ਼ਾਮ ਵੇਲੇ ਦਰਿਆ ਦੇ ਵਿੱਚੋਂ ਰੈਲ ਮਾਜਰੇ ਕੋਲ ਮਿਲ ਗਈ। ਜਿਹੜਾ ਹੁਣ ਇਹਦਾ ਪੋਸਟਮਾਰਟਮ ਕਰਵਾਇਆ ਗਿਆ ਜੀ। ਪੋਸਟਮਾਰਟਮ ਕਰਵਾ ਕੇ ਜਿਹੜੀ ਬੋਡੀ ਹੈ ਉਹ ਮਤਲਬ ਅੰਤਿਮ ਸੰਸਕਾਰ ਲਈ ਇਹਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਕੀ ਕਾਰਵਾਈ ਕੀਤੀ ਆ?
ਇਹਦੀ ਜਿਹੜੀ 194 BNSS ਤਹਿਤ ਤੇ ਮਤਲਬ ਬਣਦੀ ਜਿਹੜੀ ਕਾਰਵਾਈ ਕੀਤੀ ਗਈ ਹੈ।
ਕਿ ਪਤਾ ਲੱਗਿਆ ਕਿ 12 ਤਰੀਕ ਨੂੰ ਇੱਕ ਮੁੰਡੇ ਨੇ ਛਾਲ ਮਾਰਤੀ ਸੀ ਨਹਿਰ 'ਚ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਿਓ, ਕੀ ਸੀ ਜਾਣਕਾਰੀ?
ਹਾਂਜੀ, ਇਹ ਮੁੰਡਾ ਸੀ ਅਸ਼ਵਨੀ ਕੁਮਾਰ, ਖਟਕੜ ਖੁਰਦ ਪਿੰਡ ਪੈਂਦਾ ਸੀ ਇਹਦਾ ਬੰਗਿਆਂ ਦੇ ਵਿੱਚ। ਇਹ 12 ਤਰੀਕ ਨੂੰ ਘਰੋਂ ਗਿਆ ਸੀਗਾ ਆਪਣੇ ਮੋਟਰਸਾਈਕਲ ਤੇ। ਕੋਈ ਦਿਮਾਗੀ ਟੈਨਸ਼ਨ ਹੋ ਗਈ, ਦਿਮਾਗੀ ਟੈਨਸ਼ਨ ਹੋਣ ਕਰਕੇ ਇਹਨੇ ਜਿਹੜਾ ਸਤਲੁਜ ਦਰਿਆ ਹੈ ਪੁਰਾਣਾ ਪੁਲ, ਉੱਥੋਂ ਛਾਲ ਮਾਰ ਦਿੱਤੀ ਸੀਗੀ ਤੇ ਇਹਦੇ ਜਿਹੜੇ ਵਾਰਸ ਸੀਗੇ ਉਹ ਬੋਡੀ ਨੂੰ ਲੱਭ ਰਹੇ ਸੀ। ਤਾਂ ਜਿਹੜੀ ਕੱਲ੍ਹ ਇਹਦੀ ਬੋਡੀ ਹੈ ਉਹ ਸ਼ਾਮ ਵੇਲੇ ਦਰਿਆ ਦੇ ਵਿੱਚੋਂ ਰੈਲ ਮਾਜਰੇ ਕੋਲ ਮਿਲ ਗਈ। ਜਿਹੜਾ ਹੁਣ ਇਹਦਾ ਪੋਸਟਮਾਰਟਮ ਕਰਵਾਇਆ ਗਿਆ ਜੀ। ਪੋਸਟਮਾਰਟਮ ਕਰਵਾ ਕੇ ਜਿਹੜੀ ਬੋਡੀ ਹੈ ਉਹ ਮਤਲਬ ਅੰਤਿਮ ਸੰਸਕਾਰ ਲਈ ਇਹਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਕੀ ਕਾਰਵਾਈ ਕੀਤੀ ਆ?
ਇਹਦੀ ਜਿਹੜੀ 194 BNSS ਤਹਿਤ ਤੇ ਮਤਲਬ ਬਣਦੀ ਜਿਹੜੀ ਕਾਰਵਾਈ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਥਾਣਾ ਕਾਠੱਗੜ ਦੇ ਅਧੀਨ ਆਉਂਦੇ ਪਿੰਡ ਆਂਸਰੋ ਵਿਖੇ 12 ਅਗਸਤ ਨੂੰ ਇੱਕ ਨੌਜਵਾਨ ਵੱਲੋਂ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਚੌਂਕੀ ਆਂਸਰੋ ਇੰਚਾਰਜ ਸਿਕੰਦਰਪਾਲ ਨੇ ਦੱਸਿਆ ਕਿ ਅਸ਼ਵਨੀ ਸ਼ਰਮਾ ਪੁੱਤਰ ਗੁਰਮੇਲ ਰਾਮ, ਜਿਸ ਦੀ ਉਮਰ 34 ਸਾਲ ਹੈ, ਪਿੰਡ ਖੜਕੜਾਂ ਦਾ ਰਹਿਣ ਵਾਲਾ ਨੌਜਵਾਨ ਸੀ, ਜੋ ਕਿ ਜਿੰਮ ਦਾ ਕੰਮ ਕਰਦਾ ਸੀ ਅਤੇ ਵਿਆਹਿਆ ਹੋਇਆ ਸੀ। police ਮੁਤਾਬਿਕ ਪਰਿਵਾਰ ਮੈਂਬਰਾਂ ਅਨੁਸਾਰ 12 ਅਗਸਤ ਨੂੰ ਉਹ ਘਰੋਂ ਬਿਨਾਂ ਦੱਸੇ ਚਲਾ ਗਿਆ ਸੀ ਤੇ ਉਸਨੇ ਆਂਸਰੋ ਨਹਿਰ ਵਿੱਚ ਛਾਲ ਮਾਰ ਦਿੱਤੀ। ਮ੍ਰਿਤਕ ਦੇ ਪਰਿਵਾਰ ਮੈਂਬਰਾਂ ਅਨੁਸਾਰ ਅਸ਼ਵਨੀ ਕੁਮਾਰ ਦਾ ਘਰ ਵਿੱਚ ਕਿਸੇ ਨਾਲ ਵੀ ਕੋਈ ਵੀ ਝਗੜਾ ਨਹੀਂ ਹੋਇਆ ਸੀ ਅਤੇ ਉਹ ਬਿਨਾਂ ਦੱਸੇ 12 ਅਗਸਤ ਨੂੰ ਘਰੋਂ ਚਲਾ ਗਿਆ ਸੀ। ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਉਸਦਾ ਮੋਟਰਸਾਈਕਲ ਆਂਸਰੋ ਨਹਿਰ ਦੇ ਕੋਲ ਖੜਾ ਹੈ ਤੇ ਕੱਲ ਉਸ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਉਹ ਬਹੁਤ ਸਦਮੇ ਵਿੱਚ ਹਨ ਤੇ ਅੱਜ police ਨੇ ਪੋਸਟਮਾਰਟਮ ਦੇ ਬਾਅਦ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਕਿ ਪਤਾ ਲੱਗਿਆ ਕਿ 12 ਤਰੀਕ ਨੂੰ ਇੱਕ ਮੁੰਡੇ ਨੇ ਛਾਲ ਮਾਰਤੀ ਸੀ ਨਹਿਰ 'ਚ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਿਓ, ਕੀ ਸੀ ਜਾਣਕਾਰੀ?
ਹਾਂਜੀ, ਇਹ ਮੁੰਡਾ ਸੀ ਅਸ਼ਵਨੀ ਕੁਮਾਰ, ਕਾਠੱਗੜ ਖੁਰਦ ਪਿੰਡ ਪੈਂਦਾ ਸੀ ਇਹਦਾ ਬੰਗਿਆਂ ਦੇ ਵਿੱਚ। ਇਹ 12 ਤਰੀਕ ਨੂੰ ਘਰੋਂ ਗਿਆ ਸੀਗਾ ਆਪਣੇ ਮੋਟਰਸਾਈਕਲ ਤੇ। ਕੋਈ ਦਿਮਾਗੀ ਟੈਨਸ਼ਨ ਹੋ ਗਈ। ਦਿਮਾਗੀ ਟੈਨਸ਼ਨ ਹੋਣ ਕਰਕੇ ਇਹਨੇ ਜਿਹੜਾ ਸਤਲੁਜ ਦਰਿਆ ਹੈ ਪੁਰਾਣਾ ਪੁਲ, ਉੱਥੋਂ ਛਾਲ ਮਾਰ ਦਿੱਤੀ ਸੀਗੀ ਤੇ ਇਹਦੇ ਜਿਹੜੇ ਵਾਰਸ ਸੀਗੇ ਉਹ ਬੋਡੀ ਨੂੰ ਲੱਭ ਰਹੇ ਸੀ। ਤਾਂ ਜਿਹੜੀ ਕੱਲ੍ਹ ਇਹਦੀ ਬੋਡੀ ਹੈ ਉਹ ਸ਼ਾਮ ਵੇਲੇ ਦਰਿਆ ਦੇ ਵਿੱਚੋਂ ਰੈਲ ਮਾਜਰੇ ਕੋਲ ਮਿਲ ਗਈ। ਜਿਹੜਾ ਹੁਣ ਇਹਦਾ ਪੋਸਟਮਾਰਟਮ ਕਰਵਾਇਆ ਗਿਆ ਜੀ। ਪੋਸਟਮਾਰਟਮ ਕਰਵਾ ਕੇ ਜਿਹੜੀ ਬੋਡੀ ਹੈ ਉਹ ਮਤਲਬ ਅੰਤਿਮ ਸੰਸਕਾਰ ਲਈ ਇਹਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਕੀ ਕਾਰਵਾਈ ਕੀਤੀ ਆ?
ਇਹਦੀ ਜਿਹੜੀ 194 BNSS ਤਹਿਤ ਤੇ ਮਤਲਬ ਬਣਦੀ ਜਿਹੜੀ ਕਾਰਵਾਈ ਕੀਤੀ ਗਈ।
ਕਿ ਪਤਾ ਲੱਗਿਆ ਕਿ 12 ਤਰੀਕ ਨੂੰ ਇੱਕ ਮੁੰਡੇ ਨੇ ਛਾਲ ਮਾਰਤੀ ਸੀ ਨਹਿਰ 'ਚ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਿਓ, ਕੀ ਸੀ ਜਾਣਕਾਰੀ?
ਹਾਂਜੀ, ਇਹ ਮੁੰਡਾ ਸੀ ਅਸ਼ਵਨੀ ਕੁਮਾਰ, ਕਾਠੱਗੜ ਖੁਰਦ ਪਿੰਡ ਪੈਂਦਾ ਸੀ ਇਹਦਾ ਬੰਗਿਆਂ ਦੇ ਵਿੱਚ। ਇਹ 12 ਤਰੀਕ ਨੂੰ ਘਰੋਂ ਗਿਆ ਸੀਗਾ ਆਪਣੇ ਮੋਟਰਸਾਈਕਲ ਤੇ। ਕੋਈ ਦਿਮਾਗੀ ਟੈਨਸ਼ਨ ਹੋ ਗਈ। ਦਿਮਾਗੀ ਟੈਨਸ਼ਨ ਹੋਣ ਕਰਕੇ ਇਹਨੇ ਜਿਹੜਾ ਸਤਲੁਜ ਦਰਿਆ ਹੈ ਪੁਰਾਣਾ ਪੁਲ, ਉੱਥੋਂ ਛਾਲ ਮਾਰ ਦਿੱਤੀ ਸੀਗੀ ਤੇ ਇਹਦੇ ਜਿਹੜੇ ਵਾਰਸ ਸੀਗੇ ਉਹ ਬੋਡੀ ਨੂੰ ਲੱਭ ਰਹੇ ਸੀ। ਤਾਂ ਜਿਹੜੀ ਕੱਲ੍ਹ ਇਹਦੀ ਬੋਡੀ ਹੈ ਉਹ ਸ਼ਾਮ ਵੇਲੇ ਦਰਿਆ ਦੇ ਵਿੱਚੋਂ ਰੈਲ ਮਾਜਰੇ ਕੋਲ ਮਿਲ ਗਈ। ਜਿਹੜਾ ਹੁਣ ਇਹਦਾ ਪੋਸਟਮਾਰਟਮ ਕਰਵਾਇਆ ਗਿਆ ਜੀ। ਪੋਸਟਮਾਰਟਮ ਕਰਵਾ ਕੇ ਜਿਹੜੀ ਬੋਡੀ ਹੈ ਉਹ ਮਤਲਬ ਅੰਤਿਮ ਸੰਸਕਾਰ ਲਈ ਇਹਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਕੀ ਕਾਰਵਾਈ ਕੀਤੀ ਆ?
ਇਹਦੀ ਜਿਹੜੀ 194 BNSS ਤਹਿਤ ਤੇ ਮਤਲਬ ਬਣਦੀ ਜਿਹੜੀ ਕਾਰਵਾਈ ਕੀਤੀ ਗਈ।